ਭਗਵੰਤ ਮਾਨ ਜੀ ਦਾ ਕਾਫਲਾ ਜੋ ਆ ਰਿਹਾ ਇੱਧਰੋਂ ਤੋਂ ਮੌੜ ਮੰਡੀ ਦੇ ਵਿੱਚ ਜ਼ਬਰਦਸਤ ਵਿਰੋਧ ਹੋ ਰਿਹਾ ਬਾਈ ਜੀ ਆਮ ਆਦਮੀ ਪਾਰਟੀ ਦਾ। ਕੋਈ ਵੀ ਐਗਰੀ ਨਹੀਂ ਹੋ ਰਿਹਾ ਹੈ। ਸਾਰਾ ਤੁਹਾਡੀ ਦੇਖੋ, ਹੱਥ ਲਾ ਲਾ ਕੇ ਪੂਰੀ ਨਿਖੇਧੀ, ਪੂਰੀ ਜ਼ੋਰਦਾਰ ਨਿਖੇਧੀ ਹੋ ਰਹੀ ਹੈ ਸ਼ਹਿਰ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ। ਆਹ ਦੇਖੋ ਬਾਈ ਜੀ, ਸਾਰੀ ਜ਼ਿੰਦਗੀ ਦੇ ਵਿੱਚ ਨਹੀਂ ਇਹੋ ਜਿਹਾ ਵਿਊ ਦੇਖਿਆ ਹੋਊਗਾ ਤੁਸੀਂ। ਆਹ ਦੇਖੋ ਜੀ, ਆਹ ਦੇਖੋ ਬਾਈ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ ਬਾਈ ਜੀ, ਵਿੱਚ ਵੜ ਗਿਆ ਗੱਡੀ ਦੇ, ਭਗਵੰਤ ਮਾਨ ਵਿੱਚ ਵੜ ਗਿਆ। ਆਹ ਦੇਖੋ ਬਾਈ ਜੀ ਵਿੱਚ, ਆਹ ਦੇਖੋ ਆ ਜਾਂਦੀ ਗੱਡੀ ਬਾਈ ਜੀ, ਮਾਨ ਸਾਹਿਬ ਵਿੱਚ ਵੜੇ ਬੈਠੇ ਗੱਡੀ ਦੇ। ਆਹ ਦੇਖੋ, ਦੇਖੋ ਬਾਈ ਜੀ, ਦੇਖੋ, ਆਹ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਆਹ ਦੇਖੋ, ਆਹ ਦੇਖੋ।